ਟਾਈਮਲੈਸ ਅੰਮ੍ਰਿਤਸਰ ਵੱਲੋਂ ਸੀਏ ਦਵਿੰਦਰ ਸਿੰਘ, ਸਮਾਈਲੀ ਚੌਧਰੀ ਅਤੇ ਪਰਮਪਾਲ ਸਿੰਘ ਦੇ ਸਹਿਯੋਗ ਨਾਲ ਜੀਆਰ ਕੰਪਲੈਕਸ, ਕੁਈਨਜ਼ ਰੋਡ ਵਿਖੇ ਦਸ ਤੋਂ ਵੀਹ ਅਪ੍ਰੈਲ ਤੱਕ ਰਿਫਲੈਕਸ਼ਨਸ ਆਫ ਪਾਸਟ ਨਾਮ ਦੀ ਪ੍ਰਦਰਸ਼ਨੀ ਲਗਾਈ ਜਾ ਰਹੀ ਹੈ। ਦਸ ਅਪ੍ਰੈਲ ਨੂੰ ਇਸ ਪ੍ਰਦਰਸ਼ਨੀ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪੁੱਜੇ ਏਡੀਸੀ ਗੁਰਸਿਮਰਨਜੀਤ ਕੌਰ ਵੱਲੋਂ ਕੀਤਾ ਗਿਆ। ਉਹਨਾਂ ਇਸ ਐਗਜ਼ੀਬਿਸ਼ਨ ਨੂੰ ਦੇਖਣ ਤੋਂ ਬਾਅਦ ਪ੍ਰਬੰਧਕਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਪ੍ਰਦਰਸ਼ਨੀ ਪੰਜਾਬ, ਖਾਸ ਕਰ ਅੰਮ੍ਰਿਤਸਰ ਦੇ ਸਿੱਖ ਇਤਿਹਾਸ ਨੂੰ ਪ੍ਰਦਰਸ਼ਿਤ ਕਰਦੀ ਹੈ। ਉਹਨਾਂ ਕਿਹਾ ਕਿ ਇਹ ਐਗਜ਼ੀਬਿਸ਼ਨ ਨਵੀਂ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਸੋਸ਼ਲ ਮੀਡੀਆ ਵੱਲ ਜ਼ਿਆਦਾ ਰੁਝਾਨ ਹੈ, ਤਾਂ ਜੋ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਹੋ ਸਕਣ। ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਕਿ ਟਾਈਮਲੈਸ ਅੰਮ੍ਰਿਤਸਰ ਵੱਲੋਂ ਲਗਾਤਾਰ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਹਨ, ਤਾਂ ਜੋ ਲੋਕਾਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾ ਸਕੇ। ਜ਼ਿਕਰਯੋਗ ਹੈ ਕਿ ਇਸ ਐਗਜ਼ੀਬਿਸ਼ਨ ਵਿੱਚ ਸਿੱਖ ਇਤਿਹਾਸ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੀਆਂ ਤਸਵੀਰਾਂ ਰਾਹੀਂ ਇਸ ਪੁਰਾਣੇ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇਸ ਮੌਕੇ ਸਿਮਰਨਜੀਤ ਸਿੰਘ, ਸ਼੍ਰੀਮਤੀ ਡੋਲੀ ਸਚਦੇਵਾ, ਮਨਦੀਪ ਸਚਦੇਵਾ, ਸ਼੍ਰੀਮਤੀ ਬਬੀਤਾ ਵਾਹੀ ਅਤੇ ਦੀਪਾਲੀ ਸਮੇਤ ਕਈ ਮੈਂਬਰ ਮੌਜੂਦ ਸਨ।
ਇਹਨਾਂ ਨੇ ਬਹੁਤ ਅੱਛਾ ਜਿਹੜਾ ਹੈ ਐਗਜ਼ੀਬਿਸ਼ਨ ਉਲੀਕਿਆ, ਰਿਫਲੈਕਸ਼ਨਸ ਆਫ ਦਾ ਪਾਸਟ, ਜਿਹਦੇ ਵਿੱਚ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਹਿਸਟਰੀ ਹੈ, ਉਹਨਾਂ ਦੇ ਦਰਬਾਰ ਦੀ ਜਿਹੜੀ ਗਲੋਰੀ ਹੈ, ਉਹਨੂੰ ਜਿਹੜਾ ਹੈ ਵੱਖ-ਵੱਖ ਜਿਹੜੇ ਪੇਂਟਰਸ ਉਸ ਸਮੇਂ ਦੇ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ ਕੋਰਟ ਦੇ ਪੇਂਟਰ ਸੀਗੇ ਜਾਂ ਹੋਰ ਵੀ ਪੇਂਟਰਸ ਜਿਨ੍ਹਾਂ ਨੇ ਇਹਦੀਆਂ ਪੇਂਟਿੰਗਸ ਬਣਾਈਆਂ ਨੇ, ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਡਿਪਿਕਟ ਕੀਤਾ ਹੈ। ਬਹੁਤ ਮਾਈਨਿਊਟ ਡਿਟੇਲ ਦੇ ਵਿੱਚ ਜਾ ਕੇ ਇਹਦੇ ਬਾਰੇ ਸਮਝਿਆ, ਪੇਂਟਿੰਗਸ ਬਾਰੇ ਸਮਝਿਆ, ਤਾਂ ਕਿ ਉਹ ਅੱਗੇ ਆਪਣੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਸਮਝਾ ਸਕਣ। ਅਸੀਂ ਹਰ ਇੱਕ ਜਿੰਨੀਆਂ ਵੀ ਸਾਡੀ ਹਿਸਟਰੀ ਦੇ ਵਿੱਚ ਪਰਸਨੈਲਿਟੀਜ਼ ਰਹੀਆਂ ਨੇ, ਉਹ ਗੁਰੂ ਸਾਹਿਬਾਨ ਰਹੇ ਨੇ, ਮਹਾਰਾਜਾ ਰਣਜੀਤ ਸਿੰਘ ਵਰਗੀਆਂ ਉੱਘੀਆਂ ਸ਼ਖਸੀਅਤਾਂ ਰਹੀਆਂ ਨੇ, ਜਾਂ ਸਾਡੇ ਜਿਹੜੇ ਪੋਇਟਸ, ਰਾਈਟਰਸ, ਆਰਟਿਸਟ ਸੀਗੇ, ਅਸੀਂ ਸਾਰਿਆਂ ਦੇ ਕੰਮ ਤੋਂ ਕੁਛ ਨਾ ਕੁਛ ਜ਼ਰੂਰ ਸਿੱਖਦੇ ਹਾਂ। ਕੋਈ ਨਾ ਕੋਈ ਸਾਨੂੰ ਚੀਜ਼ ਪਤਾ ਚੱਲਦੀ ਹੈ ਜਿਹੜੀ ਸਾਡੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਮੇਬੀ ਸਾਨੂੰ ਆਈਡੀਆ ਦਿੰਦੀ ਹੈ ਜਾਂ ਸਾਨੂੰ ਐਟਲੀਸਟ ਇੰਸਪਾਇਰ ਕਰਦੀ ਹੈ, ਮੋਟੀਵੇਟ ਕਰਦੀ ਹੈ ਕਿ ਅਸੀਂ ਵੀ ਜਿਹੜਾ ਹੈ ਕੁਛ ਨਾ ਕੁਛ ਇੱਦਾਂ ਦਾ ਕਰੀਏ।
ਸਰਦਾਰ ਦਵਿੰਦਰ ਸਿੰਘ ਚਾਰਟਰਡ ਅਕਾਊਂਟੈਂਟ ਦੇ ਇਨੀਸ਼ੀਏਟਿਵ ਦੇ ਉੱਤੇ ਸਰਦਾਰ ਪਰਮਵੀਰ ਸਿੰਘ ਹੋਰਾਂ ਨੇ ਜਿਹੜੀ ਆ ਐਗਜ਼ੀਬਿਸ਼ਨ ਲਗਾਈ ਹੈ, ਇਹ ਵਾਕਈ ਮਾਰਵਲਸ ਹੈ। ਇਹਦਾ ਕੋਈ ਮੁਕਾਬਲਾ ਨਹੀਂ ਗਾ। ਇਹ ਸਾਰੀ ਕੁਲੈਕਸ਼ਨ ਕਰਨੀ ਇਹ ਬੜਾ ਔਖਾ ਕੰਮ ਹੈ, ਕਿਉਂਕਿ ਇਹ ਯੂਕੇ ਵਗੈਰਾ ਦੇ ਮਿਊਜ਼ੀਅਮ ਵਗੈਰਾ 'ਚ ਪਈਆਂ ਚੀਜ਼ਾਂ ਨੇ, ਕਈ ਕਿਧਰੇ ਪਈਆਂ ਨੇ। ਇਹਨੂੰ ਰੀਕਲੈਕਟ ਕਰਨਾ, ਇਹ it's appreciable ਆ ਸਬਜੈਕਟ ਫੋਰ ਐਵਰੀਬਾਡੀ।
ਇਹ ਇੱਕ ਟਾਈਮਲੈਸ ਅੰਮ੍ਰਿਤਸਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ। ਸਿੱਖ ਇਤਿਹਾਸ ਨੂੰ ਲੈ ਕੇ ਬੜੀਆਂ ਹੀ ਵਿਲੱਖਣ ਕਿਸਮ ਦੀਆਂ ਆਰਟ ਫੋਰਮਸ ਨੂੰ ਇੱਥੇ ਕ੍ਰੀਏਟ ਕੀਤਾ ਗਿਆ ਹੈ। ਮੈਂ ਮੁਬਾਰਕ ਦੇਣਾ ਚਾਹੂੰਗਾ ਸੀ ਏ ਦਵਿੰਦਰ ਜੀ ਨੂੰ ਅਤੇ ਸਮਾਈਲੀ ਜੀ ਨੂੰ ਕਿ ਉਹਨਾਂ ਨੇ ਅੱਛਾ ਉਪਰਾਲਾ ਕੀਤਾ।